ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਆ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਸੁਬਾਹ ਦਾ ਟਾਈਮ ਹੈ ਨਾ, 7:30, 7:15 ਦਾ ਟਾਈਮ ਹੈ ਇਹ। ਤੇ ਸਰਦਾਰ ਜੀ ਕਹਿੰਦੇ ਅਸੀਂ ਅੱਜ ਜਾਣਾ ਜਲਦੀ ਤੇ ਮੈਨੂੰ ਅੱਜ ਫਟਾਫਟ ਰੋਟੀ ਬਣਾ ਦਿਓ ਹੈ ਨਾ। ਮੈਂ ਕਿਹਾ ਚਲੋ ਜੀ ਹਾਂਜੀ, ਅੱਜ ਪਹਿਲਾਂ ਚੱਲ ਰੋਟੀ ਬਣਾ ਦੇਣੀ ਆ, ਨਹੀਂ ਤਾਂ ਮੈਂ ਅੱਗੇ ਜਦੋਂ ਸੁਬਾਹ ਉੱਠਦੀ ਸੀ ਫਿਰ ਪਹਿਲਾਂ ਤਾਂ ਮੈਂ ਝਾੜੂ ਵਗੈਰਾ ਕੱਢਦੀ ਸੀ ਤੇ ਫਿਰ 8 ਵਜੇ ਰੋਟੀ ਲੱਗਦੀ ਸੀ। ਤੇ ਸਰਦਾਰ ਜੀ ਬੈਠੇ ਇੱਧਰ ਖਾਈ ਜਾਂਦੇ ਸੀ ਰੋਟੀ। ਤੇ ਧੁੰਦ ਵੀ ਅੱਜ ਬਹੁਤ ਜ਼ਿਆਦਾ ਸੀ ਹੈ ਨਾ। ਤੇ ਇੱਧਰ ਸਿਮਰਨ ਬੈਠਾ ਪੜ੍ਹਦਾ ਸੀ। ਤੇ ਧੁੰਦ ਦੇ ਕਾਰਨ ਨਾ ਮਤਲਬ ਕਿ ਇੰਨੀ ਜ਼ਿਆਦਾ ਧੁੰਦ ਤੀ, ਕੁਛ ਦਿਖਦਾ ਵੀ ਨਹੀਂ ਸੀ, ਧੁੰਦ ਬਾਹਲੀ ਜ਼ਿਆਦਾ ਸੀ ਅੱਜ ਤਾਂ। ਪਰ ਵੈਸੇ ਰੱਬ ਨੇ ਧੁੱਪ ਤਾਂ ਕੱਢ ਲਈ ਆ। ਤੇ ਬਾਕੀ ਇੱਧਰ ਸਰਦਾਰ ਜੀ ਖਾਂਦੇ ਸੀ ਰੋਟੀ ਤੇ ਮੈਂ ਆਈ ਸੀ ਸਰਦਾਰ ਜੀ ਨੂੰ ਦੇਣ ਵਾਸਤੇ ਚਾਹ।
4 ਚਮਚੇ।
ਕਿੰਨੇ? 4 ਚਮਚੇ ਚਾਹ ਤਾਂ ਇੰਨੀ ਕੁ ਲੈ, ਦੋ ਘੁੱਟਾਂ ਹੀ ਨੇ, ਬਹੁਤ ਨੇ।
ਬਹੁਤ ਆ। ਬਸ 4 ਚਮਚੇ।
ਅੱਛਾ, 4 ਚਮਚੇ। ਰੋਟੀ ਜੀ ਬਸ।
ਫਤਿਹ।
ਲੈ ਮੈਨੂੰ ਥਾਲ ਫੜਾ ਦੇ। ਤੁਸੀਂ ਵੀ ਰੋਟੀ ਖਾ ਲਓ ਪਹਿਲਾਂ ਜੇ ਖਾਣੀ ਹੋਵੇ, ਫਿਰ ਨਹਾ ਲਓ। ਹੈਂ, ਲੈ ਲਾ ਪਰੌਂਠੇ।
ਲਾ ਦੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਸਵੇਰ ਦਾ ਟਾਈਮ ਹਨਾ। ਤੇ ਰੋਟੀ ਟੁੱਕ ਦਾ ਆਪਣਾ ਨਿਬੜ ਗਿਆ, ਕਿਉਂਕਿ ਸਰਦਾਰ ਜੀ ਅੱਜ ਜਲਦੀ ਚਲੇ ਗਏ ਨੇ ਰੋਟੀ ਖਾ ਕੇ, ਕਿਉਂਕਿ ਕੰਮ ਕਰਨ ਜਾਣਾ ਸੀ ਸਵੇਰ ਜਲਦੀ। ਤੇ ਮਨਿੰਦਰ ਨੇ ਵੀ ਰੋਟੀ ਖਾ ਲਈ ਆ ਤੇ ਤਿਆਰ ਹੋ ਚੁੱਕਿਆ ਮਨਿੰਦਰ ਸਕੂਲ ਵਾਸਤੇ। ਤੇ ਮੈਂ ਲੱਗੀ ਹਾਂ ਹੁਣ ਸਾਫ਼ ਸਫਾਈ ਦੇ ਕੰਮ ਕਰਨ। ਦੇਖੋ ਜੀ, ਇੱਧਰ ਮਨਿੰਦਰ ਹੁੰਦਾ ਤਿਆਰ। ਜੀ ਮਨਿੰਦਰ ਹੁੰਦਾ ਤਿਆਰ ਤੇ ਮੈਂ ਬੈੱਡ ਦੀ ਚਾਦਰ ਸੈਟਿੰਗ ਕਰ ਦਿੱਤੀ ਆ, ਸਾਰਾ ਇੱਧਰੋਂ ਪਰਦੇ ਵਗੈਰਾ ਸਾਰੇ ਕਰ ਦਿੱਤੇ ਨੇ, ਠੀਕ ਹਨਾ। ਤੇ ਚਾਦਰ ਦੀ ਸੈਟਿੰਗ ਕਰ ਦਿੱਤੀ ਆ। ਤੇ ਹੁਣ ਮੈਂ ਕੰਬਲ ਦੀ ਤਹਿ ਲਗਾ ਕੇ ਉਹ ਤੇ ਖੁੰਝੇ 'ਚ ਰੱਖਣਾ ਕੰਬਲ। ਇਹ ਅਲਮਾਰੀ 'ਚ ਟਿਕਦਾ ਨਹੀਂ ਹੈਗਾ, ਵੱਡਾ ਕੰਬਲ ਆ, ਛੋਟੇ ਦੋ ਟਿਕ ਜਾਂਦੇ ਨੇ। ਚਲੋ ਜੀ, ਪਹਿਲਾਂ ਆਪਾਂ ਕੰਬਲ ਦੀ ਤਹਿ ਲਗਾਉਂਦੇ, ਅਲਮਾਰੀ 'ਚ ਧਰਦੇ ਆ। ਤੇ ਛੋਟੇ ਕੰਬਲ ਮੈਂ ਅਲਮਾਰੀ 'ਚ ਧਰ ਦਿੱਤੇ ਸੀ ਤੇ ਜੋ ਵੱਡਾ ਕੰਬਲ ਸੀ ਉਹਦੀ ਤਹਿ ਲਗਾ ਕੇ ਬੈੱਡ ਤੇ ਧਰ ਦਿੱਤਾ ਹਨਾ।
ਹਲੇ ਸਿਮਰਨ ਨਹਾਉਣ ਗਿਆ ਹੋਇਆ, ਫਿਰ ਤਿਆਰ ਹੋਊਗਾ, ਆ ਕੇ ਡਰੈਸ ਵਗੈਰਾ ਪਾਉਣੀ ਆ ਉਹਨੇ।
ਉਦੋਂ ਬੈਂਦਾ ਜੀ ਜਵਾਕ ਵੀ।
ਪਹਿਲਾਂ ਪੜ੍ਹਦਾ ਸੀ ਬੈਠਾ, ਇਹ ਮੌਕੇ ਤੇ ਤਿਆਰ ਹੁੰਦਾ ਹੁੰਦਾ। ਉਹਦੇ ਆਉਣ ਤੋਂ ਪਹਿਲਾਂ ਮੈਂ ਗੱਦਾ ਚੱਕ ਕੇ ਚਾਦਰ ਵਿਛਾ ਦਿੰਦੀ ਹਾਂ।
ਤੇ ਲੋ ਜੀ, ਇੱਧਰੋਂ ਮੈਨੇ ਗੱਦਾ ਇਕੱਠਾ ਕਰ ਦਿੱਤਾ ਹੈ ਨਾ, ਅਤੇ ਗੱਦਾ ਇਕੱਠਾ ਕਰਕੇ ਇਹਦੇ ਉੱਤੇ ਹੁਣ ਮੈਂ ਵਿਛਾ ਦਿੰਦੀ ਹਾਂ ਚਾਦਰ। ਜੇ ਮੈਂ ਗੱਦਾ ਇੱਦਾਂ ਹੀ ਰੱਖਦਾ ਤਾਂ ਵਧੀਆ ਨਹੀਂ ਲੱਗਦਾ ਪਿਆ ਹੋਇਆ, ਅਤੇ ਮੈਂ ਚਾਦਰ ਲਾਜ਼ਮੀ ਵਿਛਾਉਣੀ ਓ ਵਿਛਾਉਣੀ ਆ ਹੈ ਨਾ। ਅਤੇ ਤੀਏ ਚੌਥੇ ਦਿਨ ਮੈਂ ਇਹਦੀ ਚਾਦਰ ਵੀ ਚੇਂਜ ਕਰ ਦਿੰਦੀ ਹਾਂ, ਕਿਉਂਕਿ ਬੱਚੇ ਬਹਿੰਦੇ ਨੇ, ਫਿਰ ਚਾਦਰ ਜਲਦੀ ਗੰਦੀ ਹੋ ਜਾਂਦੀ ਆ ਹੈ ਨਾ। ਲੋ ਜੀ, ਇੱਧਰ ਮੈਂ ਕਰਤੀ ਚਾਦਰ ਦੀ ਸੈਟਿੰਗ ਅਤੇ ਸਿਮਰਨ ਆ ਗਿਆ ਸੀ ਨਹਾ ਕੇ, ਇਹ ਹੁੰਦਾ ਸੀ ਤਿਆਰ।
ਇਹਨੂੰ ਕਿਹਾ।
ਰੋਟੀ ਖਾ ਲਈ ਆ ਰਾਤੀ ਗਰਮ ਕਰਕੇ। ਤੇਰੀ ਮਰਜ਼ੀ ਹੈ, ਨਾ ਖਾ ਚਾਹੇ ਭੁੱਖਾ ਵਗ ਜਾ, ਮੈਂ ਨਹੀਂ ਕਹਿੰਦੀ ਹੈਗੀ। ਹਾਂ, 7, 7:30 ਦੀ ਰੋਟੀ ਪੱਕੀ ਹੋਈ ਆ, ਲਾ ਲਾ ਹਿਸਾਬ।
ਤੇ ਹੁਣ ਹੋ ਗਏ 9 ਵਜੇ ਨਾਲੇ ਆ।
7:30 ਦੀ ਟਾਈਮ ਦੇਖ ਲੈ ਉੱਤੇ, 9 ਵਜਣ ਵਾਲੇ ਨੇ। ਤਿਆਰ ਹੋਣ ਦਾ ਟਾਈਮ ਦੇਖ ਲੈ, ਨਾਲੇ 9:15 ਵੈਨ ਆ ਜਾਂਦੀ ਆ। ਮਸਾਂ ਜੀ ਉੱਠਦਾ।
ਉਹ ਕਿਉਂ ਗੱਡੀ ਹਵਾ ਚ ਉੱਡਣ ਵਾਲੀ ਹੋ ਗਈ ਸੀ ਉਹਦੇ ਵਾਂਗੂ, ਪਿਕਅਪ ਬੜਾ ਤੇਜ਼ ਸੀ ਉਹਦਾ। ਏ।
ਤੇ ਲੋ ਜੀ, ਇੱਧਰੋਂ ਬੱਚੇ ਚਲੇ ਗਏ ਸੀ ਸਕੂਲ। ਮੈਂ ਫਟਾਫਟ ਪਹਿਲਾਂ ਤਾਂ ਅੰਦਰੋਂ ਝਾੜੂ ਕੱਢਤਾ ਸੀ ਹੈ ਨਾ, ਅਤੇ ਬਾਹਰੋਂ ਬਾਕੀ ਜਿਹੜੇ ਕੱਪੜੇ ਧੋਣ ਵਾਲੇ ਸੀ ਉਹ ਇੱਕ ਪਾਸੇ ਕਰ ਦਿੱਤੇ, ਅਤੇ ਬਾਕੀ ਮਤਲਬ ਕਿ ਕਮਰੇ ਦੀ ਜਾਲੀ 'ਤੇ ਲੀਰ ਵਗੈਰਾ ਫੇਰ ਦਿੱਤੀ ਸੀ ਹੈ ਨਾ। ਇਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ, ਅਤੇ ਇੱਧਰ ਮੈਂ ਸਾਗ ਜੋ ਪਿਆ ਸੀ ਮੈਨੇ ਇੱਕ ਮਤਲਬ ਕਿ ਤੜਕੇ ਹੋਏ ਦੇ ਵਿੱਚ ਹੀ, ਜਿੰਨਾ ਕੁ ਕੜਛੀ ਕੁ ਸਾਗ ਦਿੱਤਾ, ਤੜਕੇ ਹੋਏ ਸਾਗ ਦੇ ਵਿੱਚ ਕੱਢ ਕੇ ਰੱਖ ਦਿੱਤਾ। ਅਤੇ ਰੋਟੀ ਇਹ ਡੱਬੇ 'ਤੇ ਲੀਰ ਫੇਰ ਕੇ ਵੀ ਮੈਂ ਰੱਖ ਦੂੰਗੀ। ਮੈਂ ਕਿਹਾ ਚੱਲ ਪਹਿਲਾਂ ਪਰਾਤ ਬਾਹਰੇ ਰੱਖ ਆਵਾਂ ਹੈ ਨਾ ਭਾਂਡਿਆਂ ਵਾਲੀ, ਅਤੇ ਫਿਰ ਇੱਥੋਂ ਚੱਕ ਧਰ ਕਰਕੇ ਫਿਰ ਝਾੜੂ ਵਗੈਰਾ ਨਿਕਲੂਗਾ।
ਤੇ ਇਸ ਤੋਂ ਬਾਅਦ ਜੀ ਫਿਰ ਮੈਂ ਲੱਗ ਗਈ ਸੀ
ਫਰਿੱਜ 'ਚ ਕੱਪੜਾ ਫੇਰਨ ਹੈ ਨਾ। ਮੈਂ ਕਿਹਾ ਫਰਿੱਜ 'ਚ ਜਦੋਂ ਬੱਚੇ ਮਲਾਈ ਕੱਢਦੇ ਨੇ, ਵਿੱਚ ਮਲਾਈ ਡੁੱਲ ਜਾਂਦੀ ਆ ਹੈ ਨਾ। ਅਤੇ ਫਿਰ ਮੈਂ ਕਿਹਾ ਚੱਲ ਫਰਿੱਜ 'ਤੇ ਲੀਰ ਵੀ ਫੇਰ ਦਿੰਦੀ ਹਾਂ, ਕੱਪੜਾ ਸਮਾਰ ਕੇ ਸਾਫ਼ ਹੋ ਜੂ ਫਰਿੱਜ। ਫਿਰ ਮੈਂ ਮਤਲਬ ਕਿ ਆਲੂ ਵਾਲੀ ਟੋਕਰੀ ਦੇ ਉੱਤੇ ਲੀਰ ਫੇਰੀ ਹੈ ਨਾ, ਅਤੇ ਬਾਕੀ ਜੋ ਆਪਣੇ ਆਟੇ ਵਾਲੀ ਢੋਲੀ ਆ ਉਹਦੇ ਉੱਤੇ ਮੈਂ ਲੀਰ ਫੇਰੀ ਹੈ ਨਾ। ਅਤੇ ਸਾਫ਼ ਜੀ ਮਤਲਬ ਕਿ ਇੱਕ ਵਾਰ ਜਦੋਂ ਆਪਾਂ ਸਾਰੇ 'ਤੇ ਮਤਲਬ ਕੱਪੜਾ ਜਿਹਾ ਫੇਰ ਦਿੰਦੇ ਹਾਂ ਸਮਾਨ ਉੱਤੇ, ਤਾਂ ਵਧੀਆ ਚਮਕਣ ਲੱਗ ਜਾਂਦਾ ਸਮਾਨ। ਅਤੇ ਵੈਸੇ ਮੇਰੀ ਆਦਤ ਆ ਹੈ ਨਾ, ਜਦੋਂ ਭਾਂਡੇ ਵਗੈਰਾ ਮੈਂ ਚਿਣਦੀ ਹਾਂ ਤਾਂ ਕਾਣਸ ਉੱਤੇ ਲੀਰ ਫੇਰ ਕੇ ਜਾਂ ਕੱਪੜਾ ਵਗੈਰਾ ਫੇਰ ਕੇ ਫੇਰ ਭਾਂਡੇ ਵਗੈਰਾ ਚਿਣਦੀ ਹਾਂ। ਅਤੇ ਬਾਕੀ ਪਹਿਲਾਂ ਤਾਂ ਮੇਰੀ ਸਲਾਹ ਤੀ ਮੈਂ ਸਰਦਾਰ ਜੀ ਨੂੰ ਕਹਿ ਕੇ ਟੋਕਰਾ ਟੰਗਾ ਲੈਂਦੀ ਹਾਂ, ਫਿਰ ਮੈਂ ਕਿਹਾ ਹੈ ਨਾ ਅਤੇ ਵੀ ਚਲੋ ਟੋਕਰੇ ਤਾਂ ਛੱਡ ਦੇ, ਚਲੋ ਇੱਕਣੀ ਮੈਂ ਮਤਲਬ ਕਿ ਇੱਦੀ ਸੈਲਫ ਦੇ ਉੱਤੇ ਭਾਂਡੇ ਰੱਖ ਲਿਆ ਕਰਾਂਗੀ। ਅਤੇ ਬਾਕੀ ਲੋ ਜੀ, ਇੱਧਰ ਮੈਂ ਲੱਗੀ ਪਈ ਤੀ ਫਟਾਫਟ ਸਾਫ਼ ਸਫਾਈਆ ਕਰਨ। ਮੈਂ ਕਿਹਾ ਚੱਲ ਐਂ ਵੀ ਹੈ ਨਾ ਛੇਤੀ ਛੇਤੀ ਕੰਮ ਕਰਕੇ ਆਪਾਂ ਸਟਿਚਿੰਗ ਦਾ ਕੰਮ ਕਰ ਲਵਾਂਗੇ ਹੈ ਨਾ, ਨਹਾ ਧੋ ਕੇ। ਅਤੇ ਲੋ ਜੀ, ਇੱਧਰੋਂ ਮੈਂ ਫਟਾਫਟ ਫਿਰ ਲੱਗ ਗਈ ਸੀ ਭਾਂਡੇ ਚਿਣਨ, ਜੋ ਮੇਰੇ ਰਾਤ ਦੇ ਮਾਂਜੇ ਹੋਏ ਭਾਂਡੇ ਸੀ ਨਾ, ਉਹ ਚਿਣਨ ਲੱਗ ਗਈ ਸੀ। ਬਾਕੀ ਜੀ ਸਾਰੀ ਚੱਕ ਧਰ ਹੋ ਗਈ ਸੀ। ਫਿਰ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਰਸੋਈ 'ਚੋਂ ਝਾੜੂ ਕੱਢਣ ਹੈ ਨਾ। ਦੇਖੋ ਫਿਰ ਵੀ ਰੇਤਾ ਤਾਂ ਹੈ ਨਾ ਫਿਰ ਵੀ ਆਉਂਦਾ ਹੀ ਆ ਹੈ ਨਾ, ਚੱਪਲਾਂ ਨਾਲ ਅੰਦਰ ਰੇਤਾ ਆ ਜਾਂਦਾ, ਰੇਤਾ ਬਹੁਤ ਜ਼ਿਆਦਾ ਚਮਕਦਾ ਸੀ।
ਤੇ ਫਿਰ ਮੈਂ ਫਟਾਫਟ ਮੈਂ ਕਿਹਾ ਚੱਲ ਝਾੜੂ ਕੱਢ ਕੇ ਫਟਾਫਟ ਵਿਹੜੇ ਦਾ ਵੀ ਕੰਮ ਮੇਰਾ ਨਿਬੜ ਜੂਗਾ ਤੇ ਕਮਰੇ ਦਾ ਤਾਂ ਮੈਂ ਸਾਫ਼ ਸਫਾਈਆ ਕਰ ਦਿੱਤਾ ਸੀ। ਤੇ ਲੋ ਜੀ, ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਵਿਹੜਾ ਸਾਫ਼ ਕਰਨ।
ਵਿਹੜੇ 'ਚੋਂ ਫਟਾਫਟ ਮੈਂ ਝਾੜੂ ਕੱਢਿਆ।
ਹੈ ਨਾ, ਤੇ ਬਾਕੀ ਜਿਹੜਾ ਮੋਟਾ ਮੋਟਾ ਮਤਲਬ ਕਿ ਕੂੜਾ ਸੀ, ਲੀਰਾ ਵਗੈਰਾ, ਉਹ ਮੈਂ ਸਾਰੀਆਂ ਡਸਟਬਿਨ ਦੇ ਵਿੱਚ ਪਾ ਕੇ ਰੱਖ ਦਿੱਤੀਆਂ ਸੀ। ਤੇ ਬਾਕੀ ਜਿਹੜਾ ਹੁਣ ਇਹ ਮਤਲਬ ਕਿ ਪਿਆਜ਼ਾਂ ਦੇ ਛਿਲਕੇ ਹੋ ਗਏ, ਲਸਣ ਵਗੈਰਾ ਛਿਲਕੇ, ਇਹ ਰੇਤਾ ਵਗੈਰਾ ਮੈਂ ਇਕੱਠਾ ਕਰਕੇ ਚੱਲ ਮੈਂ ਕਿਹਾ ਚੱਲ ਬਾਹਰੇ ਬੱਠਲ ਦੇ ਵਿੱਚ ਪਾ ਦੂੰਗੀ। ਤੇ ਮੈंने ਕੱਢੀ ਹੈ ਜੀ ਨਵੀਂ ਨਵੀਂ ਜੂੜੀ। ਤੇ ਇਹ ਜੂੜੀ ਵਰਤਣ ਤੋਂ ਪਹਿਲਾਂ ਪਹਿਲਾਂ ਤਾਂ ਮੈਂ ਇਹਨੂੰ ਕੰਘੇ ਨਾਲ ਚੰਗੀ ਤਰ੍ਹਾਂ ਇਹਨੂੰ ਸਾਫ਼ ਕੀਤਾ ਹੈ ਨਾ, ਜਿਹੜਾ ਇਹ 'ਤੇ ਬੂਰ ਜਿਹਾ ਲੱਗਿਆ ਹੁੰਦਾ ਕੰਘੇ ਨਾਲ ਸਾਰਾ ਚੰਗੀ ਤਰ੍ਹਾਂ ਉਤਰਿਆ। ਦੇਖੋ ਇੰਨਾ ਬੂਰ ਲਿਆ ਕੰਘੇ ਨਾਲ। ਤੇ ਫਿਰ ਜਦੋਂ ਆਪਾਂ ਸੁੰਬਰਦੇ ਨਾ, ਇਹਦੇ ਨਾਲ ਬੂਰ ਜਿਹਾ ਖਿੰਡਦਾ ਨਹੀਂ ਹੈਗਾ। ਤੇ ਵੱਡੀ ਸੂਣੀ ਨਾਲ ਫਟਾਫਟ ਸਾਰੇ ਵਿਹੜੇ ਦੀ ਸਫਾਈ ਹੋ ਜਾਂਦੀ ਹੈ। ਤੇ ਫਿਰ ਮੈਂ ਕਿਹਾ ਚੱਲ ਅੱਜ ਲਾ ਹੀ ਲੈਂਦੀ ਹਾਂ ਇਹਨੂੰ, ਤਾਂ ਕਰਕੇ ਫਿਰ ਮੈਂ ਇਹਨੂੰ ਕੰਘੇ ਨਾਲ ਫਟਾਫਟ ਸਾਫ਼ ਕਰਕੇ ਸਾਰਾ ਵਿਹੜਾ ਆਪਣਾ ਕਲੀਅਰ ਹੋ ਗਿਆ ਸੀ ਤੇ ਸਾਰਾ ਸੁੰਬਰਦਾ। ਜਿਹੜਾ ਇਹ ਕੂੜਾ ਇਕੱਠਾ ਕਰਿਆ, ਇਹ ਮੈਂ ਚੱਕ ਕੇ ਕੂੜਾ ਬੱਠਲ ਦੇ ਵਿੱਚ, ਬਾਹਰੇ ਬੱਠਲ ਦੇ ਵਿੱਚ ਪਾ ਆਉਂਗੀ, ਜਿੱਥੇ ਕੂੜੇ ਵਾਲਾ ਬੱਠਲ ਰੱਖਿਆ ਹੋਇਆ।
ਤੇ ਇਸ ਤੋਂ ਬਾਅਦ ਜੀ ਫਿਰ ਮੈਂ ਪੌੜੀਆਂ ਮਤਲਬ ਕਿ ਮੈਂ ਕਿਹਾ ਚੱਲ ਸੁੰਬਰਨੀਆਂ ਕੀ ਨੇ ਹੈ ਨਾ, ਵੀ ਚੱਲ ਥੋੜ੍ਹਾ ਜਿਹਾ ਪਾਣੀ ਉਹ ਮਾਰ ਦਿੰਦੇ ਹਾਂ ਪੈਪ ਨਾਲ ਪੌੜੀਆਂ 'ਤੇ। ਤੇ ਮੈਂ ਪੌੜੀਆਂ ਰੜਕੇ ਨਾਲ ਸਾਰੀਆਂ ਧੋ ਦਿੱਤੀਆਂ ਨੇ। ਤੇ ਫਿਰ ਮੈਂ ਇਸ ਤੋਂ ਬਾਅਦ ਜੀ ਪੌੜੀ ਵਗੈਰਾ ਧੋ ਕੇ ਫਿਰ ਮੈਂ ਲੱਗ ਗਈ ਸੀ ਫਟਾਫਟ ਵਿਹੜੇ 'ਚ ਪੋਚਾ ਲਾਉਣ। ਤੇ ਪੋਚਾ ਲਗਾਉਣ ਤੋਂ ਬਾਅਦ ਦੇ ਵਿੱਚ ਫਿਰ ਮੈਂ ਆ ਗਈ ਸੀ ਇੱਧਰ ਭਾਂਡਿਆਂ ਕਣੀ ਤੇ ਬੱਠਲ ਦੇ ਵਿੱਚ ਪਾਣੀ ਛੱਡ ਲਿਆ ਸੀ ਫਟਾਫਟ। ਮੈਂ ਕਿਹਾ ਚੱਲ ਸਾਰੇ ਭਾਂਡੇ ਮਾਂਜ ਦਿੰਦੀ ਹਾਂ ਹੈ ਨਾ, ਤੇ ਫਿਰ ਮੇਰਾ ਕੰਮ ਰਹਿ ਜੂ ਕੱਪੜਿਆਂ ਦਾ ਤੇ ਇੱਕ ਮੇਰਾ ਰਹਿ ਜੂਗਾ ਰਸੋਈ 'ਚ ਪੋਚਾ ਲਾਉਣਾ ਤੇ ਇੱਕ ਕਮਰੇ ਦੇ ਵਿੱਚ। ਲਓ ਜੀ, ਭਾਂਡੇ ਵਗੈਰਾ ਸਾਰੇ ਮਾਂਜ ਦਿੱਤੇ ਸੀ। ਫਿਰ ਫਟਾਫਟ ਮੈਂ ਮਸ਼ੀਨ ਦੇ ਵਿੱਚ ਗੇੜੇ ਆ ਗਏ ਸੀ ਕੱਪੜਿਆਂ ਨੂੰ ਤੇ ਮੈਂ ਫਟਾਫਟ ਧੋਣ ਲੱਗ ਗਈ ਸੀ। ਇੱਧਰੋਂ ਮੇਰੀ ਜਠਾਣੀ ਆ ਗਈ ਸੀ ਤੇ ਉਹ ਗੱਲਾਂ ਲੱਗ ਗਈ ਸੀ ਕਰਨ, ਤੇ ਨਾਲੇ ਮੈਂ ਕੱਪੜੇ ਧੋਈ ਗਈ ਸੀ, ਨਾਲੇ ਗੱਲਾਂ ਬਾਤਾਂ ਕਰੀ ਗਈ ਸੀ। ਤੇ ਲਓ ਜੀ, ਫਟਾਫਟ ਹੁਣ ਮਸ਼ੀਨ 'ਚ ਕੱਪੜੇ ਆਪਾਂ ਸੁਕਾ ਦਿੰਨੇ ਆ। ਤੇ ਫਿਰ ਕੱਪੜੇ ਸੁਕਾ ਕੇ ਜੀ ਫਿਰ ਮੈਂ ਤਾਰ 'ਤੇ ਦਿੱਤੇ ਸੀ ਪਾ ਸੁੱਕਣੇ ਕੱਪੜੇ, ਤੇ ਸਾਰੇ ਕੱਪੜੇ ਤਾਰ 'ਤੇ ਆਪਣੇ ਪੈ ਗਏ ਨੇ।
ਜੀ, ਇਹ ਸੂਟ ਸਟਿਚਿੰਗ ਕੀਤਾ ਮੈंने ਆਪਣਾ ਨਿਊ, ਗਲਾ ਵਗੈਰਾ ਕੱਟਿਆ ਹੋਇਆ ਇਹਦਾ ਸਲੀਨ ਦਾ, ਤੇ ਕਲਰ ਬਹੁਤ ਪਿਆਰਾ ਲੱਗਿਆ ਮੈਨੂੰ ਇਹਦਾ। ਤੇ ਮੈਂ ਕਿਹਾ ਚੱਲ ਇਹ ਸੂਟ ਆਪਾਂ ਸਟਿਚਿੰਗ ਕਰ ਲੈਣੇ, ਘਰ ਪਾਉਣ ਨੂੰ ਕੀ ਕਹਿੰਦਾ ਹਨਾ, ਤੇ ਬਹੁਤ ਸੋਹਣਾ ਲੱਗਦਾ ਮੈਨੂੰ ਤੇ ਇਹ ਸੂਟ। ਤੇ ਬਾਕੀ ਕੰਮ ਧੰਦੇ ਆਪਣੇ ਸਾਰੇ ਹੋ ਗਏ ਨੇ ਜੀ। ਤੇ ਬਾਕੀ ਦੇਖੋ ਸਾਰਾ ਸਾਫ ਸਫਾਈਏ ਦਾ ਸਾਰਾ ਨਿਬੜ ਗਿਆ ਜੀ। ਤੇ ਮੈਂ ਵੀ ਹੁਣ ਸਿਰ ਵਗੈਰਾ ਵਹਾ ਲਿਆ ਸੀ ਤੇ ਹੁਣ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ। ਰਸੋਈ 'ਚ ਜਾ ਕੇ ਦੁੱਧ ਨੂੰ ਦਿੰਨੇ ਆ ਉਬਾਲੀ ਤੇ ਨਾਲੇ ਕਰਦੇ ਆ ਥੋੜੀ ਜਿਹੀ ਚਾਹ, ਕਿਉਂਕਿ ਠੰਡ ਜ਼ਿਆਦੇ ਆ, ਤੇ ਨਾਲੇ ਕਰਦੇ ਆ ਸਟਿਚਿੰਗ ਦਾ ਕੰਮ। ਇਸ ਤੋਂ ਪਹਿਲਾਂ ਜੀ ਤੁਸੀਂ ਚੈਨਲ ਤੇ ਜਿਵੇਂ ਪਹਿਲੀ ਪਹਿਲੀ ਵਾਰ ਮੇਰੀ ਵੀਡੀਓ ਤੇ ਨਿਊ ਹੋ ਤਾਂ ਪਲੀਜ਼ ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ ਤੇ ਲਾਈਕ ਕਰ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਤੇ ਲੈ ਕੇ ਆਵਾਂਗੇ ਇੱਕ ਹੋਰ ਵਧੀਆ ਜੀ ਵੀਡੀਓ ਜੀ, ਤੇ ਬਲੌਗ ਆਪਾਂ ਡੇਲੀ ਪਾਇਆ ਕਰਾਂਗੇ। ਤੇ ਚਲੋ ਜੀ, ਚੱਲਦੇ ਹਾਂ ਹੁਣ ਰਸੋਈ ਦੇ ਵਿੱਚ। ਅੱਜ ਦਾ ਬਲੌਗ ਸੀ ਆਪਣਾ ਇੱਥੇ ਤੱਕ ਤੇ ਮਿਲਾਂਗੇ ਇੱਕ ਹੋਰ ਬਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।